ਕੋਈ ਸੋਲਾਂ ਜਾਂ ਅਠਾਰਾਂ ਵੀਹ ਕਹਿ ਕੇ ਕੋਈ ਨਹੀਂ ਦੇਣੀ ਬਾਈ।
ਤੋਰ ਖੋਲ ਕੇ ਫਿਰ।
ਕੋਈ ਹਰਿਆਣੇ ਦੀ ਨਹੀਂ, ਕੋਈ ਰਾਜਸਥਾਨ ਦੀ ਨਹੀਂ, ਬਿਲਕੁਲ ਪੰਜਾਬ ਦੀ ਆ ਨਾ।
ਪੰਜਾਬ ਦੀ ਆ। ਕਿੰਨੀ ਕੁ ਬੌਲੀ ਹੋਊ ਇਹਦੇ ਕੋਲੇ?
ਬੋਲੀ ਹੋਊਗੀ ਬਾਈ ਚੌਦਾਂ ਪੰਦਰਾਂ ਕਿਲੋ ਹੁਣ।
ਚੌਦਾਂ ਪੰਦਰਾਂ ਦੇ ਲਗਭਗ। ਕਿੰਨਾ ਕੁ ਦੁੱਧ ਦੇ ਸਕਦੀ ਆ ਇਹ?
ਦੁੱਧ ਯਾਰ ਵੀਹ ਤੋਂ ਪਲੱਸ ਹੀ ਪਾਊਗੀ।
ਥਣ ਲੇਵੇ ਦੀ ਸਾਫ਼ ਰਹੂਗੀ ਬਿਲਕੁਲ ਹਨਾ?
ਐਨ ਪੂਰੀ ਓਕੇ ਹੋਊਗੀ ਬਾਈ, ਕਿਸੇ ਵੀ ਕਿਸਮ ਦਾ ਕੋਈ ਵੀ ਥਣ ਘੱਟ ਵੱਧ ਹੋਵੇ, ਸ਼ਰਲਾ ਭੂਰ ਹੋਵੇ, ਕੋਈ ਜੇਰ ਭਾਰ ਦੀ ਸ਼ਿਕਾਇਤ ਹੋਵੇ, ਉਹ ਆਪਣੀ ਪੂਰੀ ਫੁੱਲ ਬਟਾ ਫੁੱਲ ਗਾਰੰਟੀ ਆ।
ਹਾਂਜੀ, ਠੀਕ ਹੈ ਗੱਲ, ਠੀਕ ਹੈ ਜੀ। ਲੈ ਸੱਜਣੋ, ਸ਼ਹਿਰ ਬਰਨਾਲੇ ਤੋਂ ਨਾ ਬਾਈ ਜੱਗੀ ਕੋਲੇ ਪਹੁੰਚਿਆ, ਜੱਗੀ ਡੇਅਰੀ ਫਾਰਮ ਤੇ ਗਿਆਰਾਂ ਤੁਹਾਨੂੰ ਗਾਵਾਂ ਦਿਖਾ ਦਾਂਗੇ, ਪੰਜ ਤੋਂ ਸੱਤ ਸੂਈਆਂ ਤੇ ਬਾਕੀ ਗੱਬਣ, ਤੇ ਤਿੰਨ ਤੁਹਾਨੂੰ ਮੰਨ ਲਓ ਦਿਖਾ ਦਾਂਗੇ ਮੱਝਾਂ, ਤਿੰਨ ਝੋਟੀਆਂ ਦਿਖਾ ਦਾਂਗੇ, ਇੱਕ ਗੱਬਣ ਝੋਟੀ, ਇੱਕ ਤਾਜੀ ਤੇ ਇੱਕ ਦਿਖਾ ਦਾਂਗੇ ਤੋਕੜ ਗੱਬਣ। ਤੇ ਬਾਕੀ ਡਿਟੇਲ ਜੱਗੀ ਨੂੰ ਪੁੱਛ ਲਾਂਗੇ। ਆ ਜਾ ਜੱਗੀ ਉਰਲੇ ਬੰਨੇ ਫਿਰ। ਹੋਰ ਕਿਵੇਂ ਆ?
ਠੀਕ ਠਾਕ ਜੀ, ਵਧੀਆ, ਕਿਰਪਾ ਬਾਬੇ ਨਾਨਕ ਦੀ।
ਚੜ੍ਹਦੀ ਕਲਾ।
ਹਾਂਜੀ ਹਾਂ, ਵਧੀਆ ਜੀ।
ਬੋਲ ਨੰਬਰ ਤੇਰਾ ਫਿਰ।
ਨੰਬਰ ਅਠਾਨਵੇਂ ਇੱਕ ਸੌ ਤਰਵੰਜਾ ਉਨਾਹਠ ਇੱਕ ਸੌ ਸੱਤ ਜੀ, ਜੱਗੀ ਡੇਅਰੀ ਫਾਰਮ, ਸ਼ਹਿਰ ਬਰਨਾਲਾ ਬਾਈ ਜੀ, ਜਿਹੜਾ ਰਾਏਕੋਟ ਰੋਡ ਤੋਂ ਰੋਡ ਪਾੜਦਾ ਹੈਗਾ ਧੂਰੀ ਨੂੰ, ਉਸ ਰੋਡ ਦੇ ਉੱਤੇ ਆਪਣਾ ਫਾਰਮ।
ਠੀਕ ਹੈ ਗੱਲ। ਕਹਿ ਲਈਏ ਵੀ ਬਰਨਾਲੇ 'ਚ ਬੱਤੀਆਂ ਇਹੀ ਆਉਣੀਆਂ ਕੱਲੀਆਂ।
ਹਾਂ, ਕੱਲੀਆਂ ਬੱਤੀਆਂ ਵਾਲਾ ਚੌਂਕ ਆਪਣੇ ਪੂਰੇ ਬਰਨਾਲੇ 'ਚ ਉਹੀ ਹੈ ਜੀ।
ਠੀਕ ਹੈ ਗੱਲ ਆ, ਬੱਤੀਆਂ ਵਾਲੇ ਚੌਂਕ 'ਚ ਰਹਿੰਦਾ ਇਹ ਸੱਜਣਾ। ਕੇਰਾਂ ਲੱਭੀ ਐ ਕੈਮਰਾ ਘੁਮਾ ਦੇ, ਮਾਲ ਖੜਾ ਕਾਫੀ ਗਿਣਤੀ 'ਚ ਤੇ ਪਰਲੇ ਬੰਨੇ ਖੜੀਆਂ ਨੇ ਮੱਝਾਂ, ਡਿਟੇਲ ਨਾਲ ਜਾਣਕਾਰੀ ਦੇ ਦਾਂਗੇ। ਤੇ ਹੁਣ ਲੱਭੀ ਲਿਆ ਕੈਮਰਾ ਉਰਲੇ ਬੰਨੇ, ਲੈ ਹੋ ਜਾ ਜੱਗੀ ਸਾਈਡ ਨੂੰ। ਆ ਜਰਸੀ ਤੋਂ ਸ਼ੁਰੂ ਕਰ ਲਾ, ਪਹਿਲਾਂ ਤੇ ਕੱਦ ਦਾ ਆਈਡੀਆ ਕਰਾ ਦੇ। ਵੱਡੀ ਜਰਸੀ ਆ ਗਈ ਪੰਜਾਬ ਵਾਲੀ ਹੈ ਨਾ।
ਹਾਂ ਹਾਂ ਬਾਈ, ਪੰਜਾਬ ਵਾਲੀ ਪੂਰੀ ਟੌਪ ਜਰਸੀ ਹੈ ਜੀ।
ਠੀਕ ਹੈ ਗੱਲ, ਤੋਰ ਜੱਗੀ ਖੋਲ ਕੇ। ਇਹ ਗੱਬਣ ਆ ਗਈ।
ਹਾਂਜੀ, ਗੱਭਣ ਆ ਬਾਈ, ਦੋ ਦੰਦ ਆ ਮੂੰਹੋਂ।
ਠੀਕ ਹੈ ਗੱਲ ਆ, ਇਹ ਆ ਗਈ ਗੱਬਣ।
ਬਾਕੀ ਜਿੰਨੀ ਚੀਜ਼ ਆਪਾਂ ਵੀਡੀਓ ਦੇ ਵਿੱਚ ਬੋਲਾਂਗੇ ਬਾਈ, ਕੋਈ ਚੀਜ਼ ਫੇਕ ਨਹੀਂ ਹੋਊਗੀ।
ਹਾਂਜੀ,
ਇਹ ਨਹੀਂ ਵੀ ਜੇ ਆਪਾਂ ਦੋ ਦੰਦ ਬੋਲਤੀ ਤਾਂ ਦੋ ਹੀ ਨਿਕਲੂਗੀ, ਇਹ ਨਹੀਂ ਵੀ ਇੱਥੇ ਆ ਕੇ ਚੌਗੀ ਨਿਕਲ ਜੂ।
ਠੀਕ ਆ ਗੱਲ, ਠੀਕ ਆ ਗੱਲ। ਉਹ ਚੀਜ਼ ਦੀ ਮੈਂ ਕਹੂੰਗਾ ਵੀ ਗਾਰੰਟੀ ਰਹੂਗੀ ਹਰੇਕ ਪੱਖ ਤੋਂ ਹਨਾ।
ਹਰ ਇੱਕ ਚੀਜ਼ ਦੀ ਬਾਈ, ਜਿਹੜੀ ਵੀ ਜਾਨਵਰ ਦੀ ਜਿੰਨੀਆਂ ਚੀਜ਼ਾਂ ਆਪਾਂ ਵੀਡੀਓ ਦੇ ਵਿੱਚ ਬੋਲਾਂਗੇ, ਉਹ ਚੀਜ਼ ਆਪਾਂ ਤੋਂ ਚਾਹੇ ਵੀਰ ਭੈਣ ਕੋਈ ਸਟਾਂਪ ਤੇ ਲਿਖਾ ਕੇ ਲਿਜਾ ਸਕਦਾ।
ਠੀਕ ਆ ਗੱਲ। ਦੰਦੋਂ ਕਿਵੇਂ ਰਹੂਗੀ?
ਦੋ ਦੰਦ ਆ ਬਾਈ।
ਦੰਦੋਂ ਦੁੱਗੀ ਤੇ ਦਿਨ ਕਿੰਨੇ ਕੱਢਦੀ ਐ?
ਦਿਨ ਤਾਂ ਬਾਈ ਤਿਆਰ ਹੀ ਆ, ਫੜਾਕੇ ਦੀ ਆ। ਜੇ ਅੱਜ ਬਾਗੀ ਤਾਂ ਮੰਨ ਲਾ ਵੀ ਜਾ ਕੇ ਅਗਲੇ ਕੋਲੇ ਸੂ ਵੀ ਸਕਦੀ ਹੈ, ਜੇ ਇੱਥੇ ਖੜੀ ਰਹਿ ਗਈ ਤਾਂ ਦੋ ਦਿਨ ਕੱਢ ਵੀ ਸਕਦੀ ਹੈ।
ਠੀਕ ਹੈ ਗੱਲ। ਤੇ ਆ ਗਈ ਵੱਡੀ ਕੱਦ ਵਾਲੀ ਜਰਸੀ ਆ ਗਈ ਹੈ ਨਾ।
ਹਾਂ, ਵੱਡੀ ਜਰਸੀ ਆ ਪੂਰੀ ਟੌਪ ਬਾਈ। ਮੂੰਹ ਮਾ ਦਿਖਾ ਦੇ ਆਦੇ, ਮੱਥੇ 'ਚ ਟੋਆ ਟੂਆ ਪੂਰਾ।
ਇਹ ਕਮਾਲਾ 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 ਕਮਾਲਾ, ਤੇਰੇ ਵਾਲੇ ਪਾਸੇ ਕਮਾਲਾ। ਲੈ ਚੱਲ ਲੈ ਚੱਲ ਲੈ ਚੱਲ, ਇੱਥੋਂ ਲੈ ਚੱਲ। ਤੇ ਇੱਥੋਂ ਸੱਜਣੋ ਨਾ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ। ਥੱਲਿਓਂ ਕੰਮ ਬਾਹਲਾ ਫੜਾਕੇ ਵਾਲਾ, ਪਹਿਲਣ ਵੱਛੀ ਆ, ਦੁੱਧ ਵੀ ਸੋਹਣਾ ਪਾ ਦੂ। ਤੇ ਬਾਕੀ ਮੈਂ ਕਹੂੰਗਾ ਜ਼ਿਆਦਾ ਤੁਹਾਡੀ ਜੱਜਮੈਂਟ ਤੇ ਕੰਮ ਕਰਦਾ, ਪਰ ਵੱਛੀ ਸੱਜਣੋ ਤੁਹਾਨੂੰ ਨਾ ਇੱਕ ਨੰਬਰ ਦੀ ਕਮਾਲ ਵਾਲੀ ਵੱਛੀ ਦਿਖਾਤੀ। ਆਰਡਰ ਇਹ ਮੰਨ ਲਓ ਵੀ ਬਿਲਕੁਲ ਫਿਕਸ ਜਿਹਾ ਲੇਵਾ ਰੱਖੂ, ਉੱਤੋਂ ਰਹੂਗੀ ਬਿਲਕੁਲ ਸਟ੍ਰੇਟ ਤੇ ਆਰਡਰ ਰੱਖੂਗੀ ਬਿਲਕੁਲ ਫਿਕਸ। ਤੇ ਬਾਕੀ ਇੱਥੇ ਤੋਂ ਕੁਆਲਿਟੀ ਚੈੱਕ ਕਰ ਸਕਦੇ ਹੋ। ਤਾਂ ਇੱਥੋਂ ਲੱਭੀ ਨਾ ਇਹਦਾ ਲੇਵਾ ਕਰਾ ਦੀ ਜੇ ਕੋਈ ਥੋੜੀ ਬਹੁਤੀ ਭਲਵਾਦੀ ਕਰੀ ਜਾਂਦੀ ਆ ਨਾ, ਤੇ ਇੱਥੋਂ ਕਰਾ ਦੀ ਚੈੱਕ ਜਦੋਂ ਇਹ ਉਰਲੇ ਬੰਨੇ ਜਾਓ।
ਹਾਂ ਜੀ, ਥੋੜੀ ਜਿਹੀ ਬਾਦੀ ਹੈਗੀ ਆ, ਜਿੱਧਰ ਬਹਿ ਜਾਂਦੀ ਆ ਉਧਰ ਹੀ ਵਗ ਜਾਂਦੀ ਆ ਬਈ।
ਠੀਕ ਆ ਗੱਲ, ਉਦਾਂ ਰਹੂਗੀ ਸੌ ਦੀ ਸੌ।
ਐਨ ਸੋਨੇ ਵਰਗੀ ਬਾਈ। ਥਣ ਲੇਵੇ ਦੀ ਆਪਣੀ ਕੋਈ ਵੀ ਗਾਂ ਆਪਾਂ ਤੋਂ ਭੈਣ ਭਰਾ ਲੈ ਕੇ ਜਾਂਦਾ, ਥਣ ਲੇਵੇ ਦੀ ਜੇਰ ਭਾਰ ਦੀ ਆਪਣੀ ਫੁੱਲ ਗਾਰੰਟੀ ਹੋਊਗੀ।
ਠੀਕ ਆ,
ਜਿਹੜੀ ਦੁੱਧ ਵਾਲੀ ਗੱਲ ਆ ਵੀਰੇ, ਦੁੱਧ ਹੁੰਦਾ ਥੋੜਾ ਜਿਹਾ ਜਾ ਕੇ ਦੇਖੋ ਕੇਰ ਦਾ ਹਨਾ, ਕਿਉਂਕਿ ਕਰਮ ਵਾਲੀ ਆਪਣੇ ਘਰੇ ਕੋਈ ਵੀ ਨਹੀਂ ਚੋਈ ਹੁੰਦੀ ਇਹਨਾਂ ਚੋਂ।
ਠੀਕ ਆ, ਹਾਂਜੀ, ਸੇਵਾ ਦਾ। ਠੀਕ ਆ ਗੱਲ। ਕਿੰਨੇ ਪੈਸੇ ਜੱਗੀ ਇਹਦੇ?
ਹਾਂ, ਇੱਕ ਨਾ ਭੈਣਾਂ ਨੂੰ, ਭਰਾਵਾਂ ਨੂੰ, ਵੀਰਾਂ ਨੂੰ ਇੱਕ ਹੱਥ ਬੰਨ੍ਹ ਕੇ ਬੇਨਤੀ ਹੋਈ ਆ ਬਾਈ ਜੀ ਵੀ ਜਿਹੜੇ ਆਪਾਂ ਮੁੱਲ ਕਰਾਂਗੇ ਉਹਦੇ ਚੋਂ ਚਾਹੇ ਕੋਈ ਭੈਣ ਭਰਾ ਆਪਾਂ ਤੋਂ ਦੋ ਹਜ਼ਾਰ ਰੁਪਇਆ ਛੋੜ ਕਰਾ ਲੇ, ਚਾਹੇ ਪੰਜਾਹ ਕਿਲੋਮੀਟਰ ਦੀ ਪਹੁੰਚ ਕਰਾ ਲੇ।
ਹਾਂਜੀ ਹਾਂਜੀ, ਅੱਛਾ ਜੀ, ਕਿੰਨੇ ਪੈਸੇ ਇਹਦੇ?
ਇਹ ਬਹੱਤਰ ਹਜ਼ਾਰ ਦੀ ਵੱਛੀ ਦੇ ਦਾਂਗੇ ਜੀ।
ਜਰਸੀ ਦੁੱਗੀ,
ਹਾਂ, ਦੋ ਦੰਦ ਜੀ ਮੂੰਹੋਂ,
ਲੈ ਮੰਨ ਲਓ ਇਹ ਬਹੱਤਰ ਚ ਹੀ ਮਿਲ ਜਾਣੀ ਆ ਤੁਹਾਨੂੰ ਤੇ
ਦੋ ਹਜ਼ਾਰ ਰੁਪਇਆ ਛੋੜ ਹੋ ਜੂ ਜੀ, ਸੱਤਰ ਦੀ ਰਹਿ ਜੂਗੀ।
ਪੂਰੇ ਸੱਤਰ ਦੀ ਰਹਿ ਗਈ, ਦੰਦੋਂ ਦੁੱਗੀ ਤੇ ਹੁਣ ਮਾਰਦੇ ਆ ਬੈਠ ਤੇ ਕੈਮਰਾ।
ਹਾਂ, ਇੱਕ ਹੋਰ ਗੱਲ ਆ, ਹੱਥ ਹੋ ਜਿਵੇਂ ਇੱਧਰ ਹੁਣ ਕੋਈ ਹੜ੍ਹ ਪੀੜਤ ਆ ਜਿਹੜੀ ਚ ਹਨਾ, ਜਿਵੇਂ ਗੁਰਦਾਸਪੁਰ ਏਰੀਆ ਹੋ ਗਿਆ, ਅੰਮ੍ਰਿਤਸਰ ਏਰੀਆ, ਕੋਈ ਵੀ ਭੈਣ ਭਰਾ ਇੱਧਰੋਂ ਆਉਂਦਾਗਾ ਜਿਹੜਾ ਕਹਿੰਦਾ ਬਾਈ ਸਾਡਾ ਹੜ੍ਹ 'ਚ ਨੁਕਸਾਨ ਹੋਇਆ ਹੋਇਆ, ਉਹਦੇ ਤੋਂ ਆਪਾਂ ਕੋਈ ਵੀ ਨਫਾ ਨਹੀਂ ਲੈਂਦੇ।
ਹਾਂਜੀ ਹਾਂ ਹਾਂਜੀ ਹਾਂਜੀ, ਠੀਕ ਹੈ ਠੀਕ ਹੈ
ਕਿਰਾਇਆ ਉੱਥੋਂ ਦਾ ਪੰਜ ਹੋਵੇ ਸੱਤ ਹੋਵੇ, ਕਿਰਾਇਆ ਫ੍ਰੀ ਹੋਊਗਾ।
ਠੀਕ ਹੈ ਗੱਲ।
ਕੋਈ ਵੀ ਭੈਣ ਭਰਾ ਉੱਧਰੋਂ ਆਪਣੇ ਕੋਲੇ ਆਉਂਦਾ ਹੈਗਾ।
ਹੜ੍ਹ ਪੀੜਤਾਂ ਵਾਸਤੇ ਖਾਸ ਆਫਰ ਆ।
ਹਾਂ, ਖਾਸ
ਠੀਕ ਹੈ ਗੱਲ। ਮਾਰ ਲੱਭੀ ਕੈਮਰਾ, ਆਰਡਰ ਕੁਆਲਿਟੀ ਕਰਾ ਦੇ ਚੈੱਕ। ਆ ਗਈ ਇਹ ਵੀ ਜਰਸੀ ਅੰਗ ਚ ਹੀ, ਇਹ ਮੰਨ ਲਓ ਵੀ ਸਿੰਘ ਆ ਗਿਆ ਨਿੱਕਾ ਨਿੱਕਾ ਨਾ।
ਜਰਸੀ ਆ ਬਾਈ, ਜਮਾ ਪਿਓਰ ਜਰਸੀ ਆ, ਕਾਫੀ ਕਲਰ 'ਚ। ਹਾਂ, ਮਾੜਾ ਮਾੜਾ ਸਿੰਗ ਜ਼ਰੂਰ ਹੈਗਾ ਗਾ, ਬਸ ਕਾਫੀ ਕਲਰ 'ਚ ਜਰਸੀ ਆ।
ਠੀਕ ਆ ਗੱਲ ਆ,
ਤੁਹਾਡੇ ਬੈਠਿਆਂ ਤੋਂ ਹੀ ਸੂਈ ਆ, ਹੁਣੀ ਵੀਹ ਕੁ ਮਿੰਟ ਹੀ ਹੋਏ ਨੇ ਹਜੇ।
ਠੀਕ ਆ ਗੱਲ। ਬੱਚਾ ਕੀ ਦਿੱਤਾ ਇਹਨੇ?
ਇਹਨੇ ਬੱਛੀ ਦਿੱਤੀ ਆ ਜੀ।
ਆ ਨਾਲ ਆ ਗਈ ਬੱਚੀ, ਹਾਈਟ ਰਹੂਗੀ ਮੀਡੀਅਮ, ਚਵਾਈ ਦੀ ਕਿਵੇਂ ਰਹੂਗੀ?
ਚੁਵਾਈ ਦੀ ਸੋਨਾ ਬਾਈ, ਕਿਉਂਕਿ ਆਪਾਂ ਜੇ ਸਾਰੇ ਜਾਨਵਰਾਂ ਦੀਆਂ ਧਾਰਾਂ ਮਾਰਨ ਲੱਗ ਗਏ ਵੀਡੀਓ ਲੰਮੀ ਹੋ ਜਾਂਦੀ ਆ।
ਠੀਕ ਆ ਗੱਲ, ਸੌ ਦੀ ਸੌ। ਠੀਕ ਆ ਗੱਲ।
ਬਾਕੀ ਕੋਈ ਵੀ ਭੈਣ ਭਰਾ ਆਊਗਾ ਤਾਂ ਥਣ ਲੇਵੇ ਕੰਨੀਆਂ ਆਪਣੀ ਪੂਰੀ ਫੁੱਲ ਗਾਰੰਟੀ ਹੋਊਗੀ।
ਹਾਂਜੀ, ਠੀਕ ਆ ਗੱਲ। ਉਹ ਚੀਜ਼ ਦੀ ਬਾਈ ਕਹਿੰਦਾ ਗਾਰੰਟੀ ਰਹੂਗੀ ਸੌ ਦਾ ਸੌ। ਤੇ ਬਾਕੀ ਆਰਡਰ ਕੁਆਲਿਟੀ ਚੈੱਕ ਕਰ ਸਕਦੇ ਤੇ ਬੱਚੀ ਇਹਨੇ ਬਹੁਤ ਪਿਆਰੀ ਦਿੱਤੀ ਆ।
ਬਾਕੀ ਯਾਰ ਠੰਡੀ ਠੁੰਡੀ ਹਰ ਇੱਕ ਚੀਜ਼ ਦੀ ਓਕੇ ਆ ਜਾਵਾਂ।
ਠੀਕ ਆ ਗੱਲ। ਆ ਗਰਮੀ ਗੁਰਮੀ ਵਾਲਾ ਸੀਨ ਨਹੀਂ ਕੋਈ।
ਹਾਂ ਬਾਈ, ਜਿਵੇਂ ਮਰਜ਼ੀ ਯਾਰ, ਜਿਹੜਾ ਅੱਜ ਦਾ ਜਾਨਵਰ ਲਿਆ ਹੋਇਆ ਬਾਈ, ਐ ਮੰਨ ਲਓ ਵੀ ਨਾਲੇ ਤਾਂ ਪੂਰਾ ਸਿਆਲ ਚ ਤਾਂ ਗਾਂ ਨੂੰ ਕੁਝ ਨਹੀਂ ਹੁੰਦਾ ਹੁੰਦਾ, ਐ ਮੰਨੋ ਵੀ ਅੱਧੀਆਂ ਨੂੰ ਵੱਧ ਗਰਮੀਆਂ ਲੰਘਾ ਜਾਂਦੀਆਂ ਨੇ।
ਠੀਕ ਹੈ ਠੀਕ ਆ ਗੱਲ, ਠੀਕ ਆ ਗੱਲ। ਆ ਥੋੜਾ ਸਾਈਡ ਨੂੰ ਹੋ ਜਾ ਤੇ ਇੱਥੋਂ ਲੱਭੀ ਥਣ ਲੇਵਾ ਕਰਾ ਦੀ ਚੈੱਕ।
ਹੜ ਪੁੱਤ।
ਨਾਲ ਆ ਗਈ ਬੱਚੀ ਹੈ ਨਾ।
ਹਾਂ, ਬੱਛੀ ਨਾਲ ਆ ਬਾਈ।
ਤਾਂ ਜੱਗੀ ਬਾਈ ਰੇਟ ਕੀ ਰਹੂਗਾ ਦੋ ਨੰਬਰ ਵਾਲੀ ਬੱਚੀ ਦਾ?
ਹਾਂ ਬਾਈ ਜੀ, ਪੈਂਹਠ ਹਜ਼ਾਰ ਦੀ ਬੱਛੀ ਦੇ ਦਿਆਂਗੇ ਬਾਈ ਜੀ ਇਹ।
ਪੈਂਹਠ ਦੀ, ਨਾਲ ਵੀ ਬੱਚੀ, ਇਹ ਨਾਲ ਵੀ ਬੱਚੀ ਤੇ ਪੈਂਹਠ ਹਜ਼ਾਰ ਦੀ ਬਾਈ ਕਹਿੰਦਾ ਦੇ ਦਾਂਗੇ।
ਹਾਂ, ਨਾਲ ਵੀ ਬੱਛੀ ਆ। ਬਾ ਆਪਣਾ ਬਾਰ-ਬਾਰ ਹੀ ਹੱਥ ਬੰਨ੍ਹ ਕੇ ਬੇਨਤੀ ਆ ਵੀਰ ਬਣ ਕੇ, ਪੰਜ ਸੱਤ ਹਜ਼ਾਰ ਘੱਟ ਵਾਲਾ ਨਾ ਖੇਚਲਾ ਕਰਿਓ, ਕਿਉਂਕਿ ਆਪਣੇ ਰੇਟ ਪਹਿਲੇ ਖਿੱਚਵੇਂ ਨੇ ਬਾਈ।
ਠੀਕ ਆ ਗੱਲ, ਠੀਕ ਆ ਗੱਲ। ਇਹਦੇ ਨਾਲ ਆ ਗਈ ਬੱਚੀ ਨੰਬਰ ਦੂਜਾ, ਇਹ ਬਾਈ ਕਹਿੰਦਾ ਪੈਂਹਠ ਦੀ ਹੋ ਜੂ। ਤੇ ਤਿੰਨ ਨੰਬਰ ਤੇ ਦਿਖਾ ਦੇਣੇ ਤੁਹਾਨੂੰ, ਬਹੁਤ ਕਮਾਲ ਦੀ ਗੁਲਾਬੀ ਥਣਾ ਚ ਆ ਗਈ।
ਬਾਈ ਪਤਾ ਨਹੀਂ ਮਾਲਕ ਸੱਚ ਬੋਲ ਕੇ ਗਿਆ, ਪਤਾ ਨਹੀਂ ਝੂਠ ਬੋਲ ਕੇ ਗਿਆ, ਅਠਾਰਾਂ ਕਿਲੋ ਦੁੱਧ ਦੱਸ ਕੇ ਗਿਆ ਵੀ ਪਹਿਲਣ ਥੱਲੋਂ ਚੋਇਆ ਹੋਇਆ, ਦੂਜਾ ਸੂਆ ਗਈ।
ਠੀਕ ਆ ਗੱਲ। ਤੇ ਇਹਦਾ ਸੂਆ ਕਿਹੜਾ ਤਿੰਨ ਨੰਬਰ ਵਾਲੀ ਦਾ?
ਇਹਦਾ ਤੀਜਾ ਬਾਈ।
ਤੀਜਾ ਸੂਆ।
ਬੱਚੇ ਇਹਨਾਂ ਦੇ ਤਿੰਨਾਂ ਬੈੜਾਂ ਦੇ ਅੰਦਰ ਬੈਠੇ ਬਾਈ, ਕੱਲ ਦੀਆਂ ਸੂਈਆਂ ਹੋਈਆਂ ਨੇ।
ਠੀਕ ਆ ਗੱਲ। ਇਹ ਆਹ ਬੱਚੇ ਆ ਗਏ ਇਹਨਾਂ ਦੇ ਇਧਰਲੇ ਬੰਨੇ, ਇਹ ਇੱਥੋਂ ਕਰ ਸਕਦੇ ਹੋ ਚੈੱਕ। ਬੱਚੇ ਤੁਹਾਨੂੰ ਚੈੱਕ ਕਰਾ ਦੇ ਵੀ ਇਧਰਲੇ ਬੰਨੇ ਬੈਠੇ ਆ। ਤੇ ਲੈ ਚੱਲ ਜੱਗੀ, ਲੈ ਆ ਉਰਲੇ ਬੰਨੇ।
ਇਹ ਤਿੰਨ ਉਹ ਥੋੜਾ ਜਿਹਾ ਪਸ਼ੂ ਨਮਾਉਣ ਕਰਕੇ ਨਾ ਬੱਚੇ ਫਿਰ ਗਿੱਲੇ ਹੋ ਜਾਂਦੇ ਆ, ਤਾਂ ਕਰਕੇ ਸੁੱਕੇ 'ਚ ਬੰਨੇ ਹੋਏ ਸੀ ਉਧਰ।
ਠੀਕ ਆ ਗੱਲ।
ਇਹ ਵੈੜ ਤੀਜਾ ਸੂਆ ਸੂਈ ਆ ਬਾਈ, ਪੱਚੀ ਕਿਲੋ ਦੁੱਧ ਦਿੱਤਾ ਹੋਇਆ।
ਕਦੋਂ ਸੂਈ ਆ ਇਹ? ਕੱਲ ਸੂਈ ਆ।
ਕੱਲ ਸੂਈਆਂ ਬਾਈ, ਤਿੰਨੇ ਹੀ ਕੱਲ ਦੀਆਂ ਸੂਈਆਂ ਹੋਈਆਂ, ਜੇਰਾਂ ਦੀ ਪ੍ਰੋਪਰ ਵੀਡੀਓ ਆਪਣੇ ਕੋਲੇ।
ਠੀਕ ਆ ਗੱਲ।
ਤੇ ਥਣ ਲੇਵੇ ਦੀ ਸਾਫ਼ ਰਹੂਗੀ ਬਿਲਕੁਲ ਹਨਾ?
ਐਨ ਪੂਰੀ ਓਕੇ ਹੋਊਗੀ ਬਾਈ, ਕਿਸੇ ਵੀ ਕਿਸਮ ਦਾ ਕੋਈ ਵੀ ਥਣ ਘੱਟ ਵੱਧ ਹੋਵੇ, ਸ਼ਰਲਾ ਭੂਰ ਹੋਵੇ, ਕੋਈ ਜੇਰ ਭਾਰ ਦੀ ਸ਼ਿਕਾਇਤ ਹੋਵੇ, ਉਹ ਆਪਣੀ ਪੂਰੀ ਫੁੱਲ ਬਟਾ ਫੁੱਲ ਗਾਰੰਟੀ ਆ।
ਹਾਂਜੀ, ਠੀਕ ਹੈ ਗੱਲ, ਠੀਕ ਹੈ ਜੀ। ਕਿੰਨਾ ਦੁੱਧ ਦੱਸਿਆ ਦਾ?
ਦੁੱਧ ਪੱਚੀ ਕਿਲੋ ਮਾਲਕ ਨੇ ਦੱਸਿਆ ਵੀਰੇ, ਦੁੱਧ ਅਗਲੇ ਦੀ ਕੇਅਰ ਦਾ ਹੈਗਾ।
ਠੀਕ ਆ ਗੱਲ ਆ, ਦੁੱਧ ਉਹੀ ਗੱਲ ਆ।
ਅਗਲਾ ਬਾਈ ਚੋਲੇ, ਪੱਚੀ ਚੋਲੇ, ਅਠਾਈ ਚੋਲੇ ਹਨਾ।
ਆ ਬਾਈ ਕਹਿੰਦਾ ਤੁਹਾਡੀ ਕੇਅਰ ਤੇ ਡਿਪੈਂਡ ਕਰੂਗਾ, ਤੇ ਆਪਾਂ ਨੂੰ ਦੱਸਿਆ ਪੱਚੀ ਕਿਲੋ। ਤੇ ਰੇਟ ਜੱਗੀ ਕੀ ਰਹੂਗਾ ਇਹਦਾ ਬਾਈ?
ਰੇਟ ਬਾਈ ਜੀ ਆਪਾਂ ਮੁੱਲ ਦਾ ਇਹੋ ਜਿਹਾ ਬਹਿਣਾ ਦਾ ਮੰਨ ਲਓ ਵੀ ਇੱਕ ਦਸ ਇੱਕ ਪੰਦਰਾਂ ਪਾਏ ਹੁੰਦੇ ਆ, ਆਪਾਂ ਪਚਾਨਵੇਂ ਹਜ਼ਾਰ ਦੀ ਵੈੜ ਦੇ ਦਾਂਗੇ।
ਠੀਕ ਹੈ, ਪਚਾਨਵੇਂ ਦੇ ਦਾਂਗੇ। ਲੈ ਹੋ ਜਾ ਸਾਈਡ ਨੂੰ, ਇਹ ਦੇ ਦਾਂਗੇ ਬਾਈ ਕਹਿੰਦਾ ਪਚਾਨਵੇਂ ਦੀ। ਨੰਬਰ ਤੀਜਾ, ਤੇ ਥਣ ਲੇਵੇ ਦੀ ਵੀ ਬਿਲਕੁਲ ਸਾਫ਼ ਸੁਭਾਅ ਦੀ ਰਹੂਗੀ, ਠੰਡੀ ਸੀਲ।
ਹਜੇ ਐ ਮੰਨ ਲਓ ਥੋੜੀ ਜਿਹੀ ਨਰਮ ਸੂਈ ਆ ਬੈੜ, ਇਦੋਂ ਬਾਅਦ ਤਾਂ ਇਹ ਡੰਗ ਤੇ ਹੋਇਆ ਕਰੂਗੀ।
ਠੀਕ ਹੈ ਗੱਲ। ਤੇ ਹੁਣ ਤੁਹਾਨੂੰ ਚਾਰ ਨੰਬਰ ਵਾਲੀ ਬੱਚੀ ਦਿਖਾ ਦੇਣਾ, ਘੁਮਾ ਦੇ ਖੋਲ ਕੇ ਇਹਨੂੰ ਵੀ। ਆ ਲੈ ਆ ਲਿਆ। ਇਹਦਾ ਸੂਆ ਕਿਹੜਾ ਰਹੂਗਾ?
ਸੂਆ ਦੂਜਾ ਬਾਈ ਜੀ,
ਦੂਜਾ ਸੂਆ।
ਆਪਣੇ ਕੋਲੇ ਤਕਰੀਬਨ ਪਹਿਲਾ ਜਾਂ ਦੂਜਾ ਸੂਆ ਹੀ ਜਾਨਵਰ ਹੁੰਦੇ ਨੇ।
ਠੀਕ ਹੈ ਗੱਲ,
ਜਿਵੇਂ ਕੋਈ ਜ਼ਿਆਦਾ ਤਸੱਲੀ ਵਾਲਾ ਜਾਨਵਰ ਆ, ਉਹ ਬੇਸ਼ੱਕ ਆਪਾਂ ਤੀਜਾ ਸੂਆ ਲੈ ਲਈਏ।
ਠੀਕ ਹੈ ਜੀ। ਇਹ ਕਿੰਨੇ ਦਿਨ ਦੀ ਸੂਈ ਹੈ ਜੱਗੀ?
ਨਹੀਂ ਆਪਣ ਇਹ ਵੀ ਕੱਲ ਦੀ ਸੂਈ ਆ ਜੀ, ਤਕਰੀਬਨ ਬੋਲੇ ਚ ਨੇ, ਤਿੰਨਾਂ ਦੀ ਜੇਰ ਕੰਪਲੀਟ ਆ।
ਬੌਲੇ 'ਚ ਹੀ ਨੇ ਤਕਰੀਬਨ ਸਾਰੀਆਂ। ਠੀਕ ਹੈ ਗੱਲ,
ਵੀਡੀਓ ਪ੍ਰੋਪਰ ਆਪਣੇ ਕੋਲੇ ਹੈਗੀ ਆ, ਕੋਈ ਵੀ ਵੀਰ ਆਪਣੇ ਕੋਲੇ ਆਉਣ ਤੋਂ ਪਹਿਲਾਂ ਵੀਡੀਓ ਵੀ ਮੰਗਵਾ ਸਕਦਾ ਹੈਗਾ, ਹਾਂ ਤਸੱਲੀ ਕਰ ਸਕਦਾ।
ਤਸੱਲੀ ਕਰ ਸਕਦਾ। ਆ ਇਹਦੀ ਹਾਈਟ ਰਹੂਗੀ ਸੱਜਣੋ ਮੀਡੀਅਮ ਆ, ਤੇ ਨੰਬਰ ਇਹਦਾ ਵੀਡੀਓ 'ਚੋਂ ਆ ਗਿਆ ਚੌਥਾ। ਤੇ ਇਹਦੀ ਦੁੱਧ ਦੀ ਕੀ ਰਿਪੋਰਟ ਆ ਜੱਗੀ?
ਹਾਂ ਬਾਈ ਜੀ, ਇਹ ਹੁਣ ਮੈਨੂੰ ਵੀ ਇਹ ਇਸ ਟਾਈਮ ਚੌਦਾਂ ਪੰਦਰਾਂ ਕਿਲੋ ਬੋਲੀ ਤੇ ਚੱਲ ਰਹੀ ਆ।
ਚੌਦਾਂ ਪੰਦਰਾਂ ਤੋਂ। ਇੱਕ ਗੱਲ ਆ ਨਾ, ਥੋਂ ਘੱਟ ਰੋਕੂ, ਦੁੱਧ ਚੰਗਾ ਪਾ ਦੂ ਹਨਾ।
ਹਾਂ, ਵੀਹ ਕਿਲੋ ਦੁੱਧ ਪਾ ਦੂਗੀ ਖੁੱਲਾ।
ਆ ਜਗ੍ਹਾ ਘੱਟ ਰੋਕੂ, ਮਤਲਬ ਦੁੱਧ ਚੰਗਾ ਪਾ ਦੂ। ਇਹ ਮੰਨ ਲਓ
ਬਾਕੀ ਥਣ ਲੇਵੇ ਦੀ ਬਹੁਤ ਜ਼ਿਆਦਾ ਸਾਫ਼ ਆ, ਆਰਡਰ ਬਹੁਤ ਸੋਹਣਾ ਹੈਗਾ, ਐ ਨਹੀਂ ਕੋਈ ਲਮਕਣਾ ਜਾਂ ਢਿੱਲਵਾਂ ਹਨਾ।
ਹਰੇਕ ਮੌਸਮ 'ਚ ਚੱਲਣ ਵਾਲੀ ਆ। ਕਿੰਨੇ ਪੈਸੇ ਇਹਦੇ?
ਪੈਂਹਠ ਹਜ਼ਾਰ ਦੀ ਇਹ ਦੇ ਦਾਂਗੇ ਬਾਈ।
ਇਹ ਵੀ ਪੈਂਹਠ ਦੀ ਦੇ ਦਾਂਗੇ। ਤੇ ਇਧਰਲੇ ਬੰਨੇ ਆ ਗਈ ਆਇਰ ਸ਼ਹਿਰ ਹਨਾ।
ਹਾਂ ਬਾਈ, ਬੱਚਾ ਹੀ ਇਹਦੇ ਮਗਰ ਆ, ਬੱਚਾ ਹੀ ਇਹਦੇ ਮਗਰ ਆ।
ਠੀਕ ਆ ਗੱਲ,
ਬੱਚੇ ਜਿਹੜੀ ਇਦੋਂ ਪਹਿਲਾਂ ਆਪਾਂ ਵੱਡੀ ਬੈੜ ਦਿਖਾਈ ਆ, ਉਹਦੇ ਮਗਰ ਆ।
ਠੀਕ ਆ। ਲੇਵਾ ਲੂਵਾ ਤਾਂ ਐ ਨਾ ਜਮਾ ਗੋਲ ਹਨਾ।
ਮੈਂ ਕਿਹਾ ਬਾਈ ਇਹ ਫਾਰਮ ਚੋਂ ਆਈ ਆ ਬੱਚੀ,
ਠੀਕ ਆ ਗੱਲ। ਆ ਲੈ ਆ ਲਿਆ, ਉਰਲੇ ਬੰਨੇ ਲਿਆ, ਇੱਥੋਂ ਮਾਰਦੀ ਲੱਭੀ ਕੈਮਰਾ ਛਿੱਗੀ।
ਛੇ ਦੰਦ ਆ ਇਹ, ਪਹਿਲਣੀ ਸੂਈ ਆ ਬਾਈ। ਹਾਂ,
ਠੀਕ ਆ ਗੱਲ। ਤੇ ਲੇਵਾ ਕਮਾਲ ਦਾ ਰੱਖਦੀ ਆ ਥੱਲੋਂ ਬਿਲਕੁਲ। ਇਹ ਵੀ ਕੱਲ ਹੀ ਸੂਈ ਆ।
ਇਹ ਵੀ ਕੱਲ ਹੀ ਸੂਈ ਆ ਬਈ।
ਇਹਦੇ ਨਾਲ ਬੱਚਾ ਕੀ ਆ?
ਇਹਦੇ ਮਗਰ ਹੀ ਬੱਚਾ ਜੀ,
ਬੱਚਾ।
ਬੱਚਾ ਜੀ ਬੱਚਾ।
ਠੀਕ ਆ ਗੱਲ। ਆ ਲੈ ਚੱਲ ਘੁਮਾ ਕੇ।
ਇਹ ਤਿੰਨੇ ਵਹਿੜਾਂ ਮੰਗਰੀ ਬੱਚੇ ਨੇ ਬਾਈ।
ਠੀਕ ਹੈ, ਤੇ ਸਾਫ ਸੁਥਰੀ ਫੁੱਲ ਆ ਨਾ।
ਬਹੁਤ ਸਾਫ ਸੁਥਰੀ ਆ ਬਾਈ, ਪੂਰੀ ਟੌਪਰ ਹੈਗੀ, ਕਿਸੇ ਪਾਸਿਓਂ ਵੀ ਹੱਥ ਧਰਾ ਨਹੀਂ ਹੈਗੀ ਭੋਰਾ ਵੀ, ਚਾਹੇ ਕੋਈ ਭੈਣ ਭਰਾ ਮਸ਼ੀਨ ਨਾਲ ਚੋਲੇ ਚਾਹੇ ਹੱਥੀਂ ਚੋਲੇ।
ਕਿੰਨੀ ਕੁ ਬੌਲੀ ਹੋਊ ਇਹਦੇ ਕੋਲੇ? ਠੀਕ ਆ ਗੱਲ। ਕਿੰਨੀ ਕੁ ਬੌਲੀ ਹੋਊ ਇਹਦੇ ਕੋਲੇ?
ਬੋਲੀ ਹੋਊਗੀ ਬਾਈ ਚੌਦਾਂ ਪੰਦਰਾਂ ਕਿਲੋ ਹੁਣ
ਚੌਦਾਂ ਪੰਦਰਾਂ ਦੇ ਲਗਭਗ। ਕਿੰਨਾ ਕੁ ਦੁੱਧ ਦੇ ਸਕਦੀ ਆ ਇਹ?
ਦੁੱਧ ਯਾਰ ਵੀਹ ਤੋਂ ਪਲੱਸ ਹੀ ਪਾਊਗੀ ਜਿਹੜਾ, ਕਿਉਂਕਿ ਆਪਾਂ ਤਾਂ ਆਰਡਰ ਤੋਂ ਬੋਡੀ weight ਤੋਂ ਹੀ ਅੰਦਾਜ਼ਾ ਲਾ ਸਕਦੇ ਆ, ਘਰੇ ਤਾਂ ਆਪਣੀ ਚੋਈ ਨਹੀਂ ਕਰਮ ਵਾਲੀ।
ਵੀਹ ਤੋਂ ਬਾਹਰੇ। ਠੀਕ ਆ ਗੱਲ, ਠੀਕ ਆ ਗੱਲ। ਕਮਾਲਾ ਕਮਾਲਾ ਕਮਾਲਾ, ਇੱਥੋਂ ਮਾਰਦੀ ਲੱਭੀ ਆਰਡਰ ਤੇ ਕੈਮਰਾ। ਤੇ ਇੱਕ ਗੱਲ ਇਹਦੀ ਖਾਸ ਰਹੂਗੀ ਵੀ ਪੈਰਾਂ ਪੂਰਾਂ ਦੀ ਮਜ਼ਬੂਤ ਰਹੂਗੀ ਪੂਰੀ।
ਹਾਂ ਬਾਈ, ਜਿਵੇਂ ਤੁਸੀਂ ਕਹੇ ਤੂੰ ਬੋਲਦਾ ਹੁੰਦਾ ਗੁਰੀ ਬਾਈ ਵੀ ਲੈਗ ਸਕੋਰ ਦੀ, ਐ ਮੰਨ ਲਾ ਵੀ ਪੂਰੀ ਟੌਪ ਆ।
ਲੈਗ ਸਕੋਰ ਦੀ ਮਜ਼ਬੂਤ ਆ, ਉੱਤੋਂ ਸਟੇਟ ਚਾਹੀਦੀ ਆ ਗਾਂ ਬਿਲਕੁਲ ਹਨਾ।
ਉੱਤੋਂ ਸਟੇਟ ਵੀ ਆ ਗਈ, ਲੈਗ ਸਕੋਰ ਦੀ ਮਜ਼ਬੂਤ ਵੀ ਆ ਗਈ, ਪੈਰ ਵੀ ਜਮਾ ਗਲਾਈ ਵਾਲਾ ਆ ਗਿਆ।
ਯਾਰ ਦਸ ਸੂਏ ਚੋ ਲਵੇ ਕੋਈ, ਇਹੋ ਜਿਹੀ ਰਹੂਗੀ,
ਠੀਕ ਆ ਗੱਲ। ਤੇ ਬਾਕੀ ਆਰਡਰ ਤਾਂ ਇਹਦਾ ਬਾ ਕਮਾਲ ਹੀ ਆ, ਜਿਸ ਤਰ੍ਹਾਂ ਤੁਹਾਨੂੰ ਦਿਖੀ ਜਾਂਦਾ, ਕਿਉਂਕਿ ਇਹ ਕੋਈ ਲੁਕਾਉਣ ਵਾਲੀ ਚੀਜ਼ ਤਾਂ ਹੈ ਨਹੀਂ, ਸਾਹਮਣੇ ਆ ਤੁਹਾਡੇ ਜਿੰਨੀ ਵੀ ਹੈਗੀ ਆ। ਇੱਕ ਭਰਾ ਕਹਿੰਦਾ ਊਂ ਕਹਿਣ ਵਾਲਾ ਤਾਂ ਇਹ 'ਚ ਸਿਸਟਮ ਹੀ ਨਹੀਂ ਹੈਗਾ। ਜਿੱਦਾਂ ਦੇ ਮਰਜ਼ੀ ਮੌਸਮ 'ਚ ਢਾਲ ਲਿਓ, ਜਿੱਦਾਂ ਦੇ ਮਰਜ਼ੀ ਮੌਸਮ 'ਚ ਇਹਨੂੰ, ਇਹਨੇ ਬੋਡੀ weight ਚਾਹੇ ਪੰਜ ਸੂਏ ਚੋ ਲਿਓ, ਖੜਾ ਕਰਨਾ ਇਦਾਂ ਦੀ ਰੱਖਣਾ ਹਨਾ।
ਇਹੋ ਜਿਹੀ ਰੱਖੂਗੀ। ਹਾਂ,
ਇਹਦੇ ਜੱਗੀ ਕਿੰਨੇ ਪੈਸੇ ਲਵਾਂਗੇ?
ਇਹਦਾ ਪਚਾਸੀ ਹਜ਼ਾਰ ਰੁਪਇਆ ਲੈ ਲਾਂਗੇ ਜੀ।
ਇਹਦਾ ਲੈ ਲਾਂਗੇ ਪਚਾਸੀ। ਨੰਬਰ ਇਹਦਾ ਆ ਗਿਆ ਪੰਜਵਾਂ। ਤੇ ਚੱਲਦਾ ਚੱਲਦਾ ਕੈਮਰਾ ਲਿਆ ਲੱਭੀ ਇੱਧਰਲੇ ਬੰਨੇ।
ਬਾਕੀ ਆ ਬੱਚਿਆਂ ਤੇ ਦੁਬਾਰੇ ਕੈਮਰਾ ਮਾਰਦੇ ਵੀਰੇ, ਬੱਚੇ ਇਹਨਾਂ ਦੇ ਆ ਬੈਠੇ ਨੇ ਸਾਰੀਆਂ ਦੇ।
ਠੀਕ ਆ ਗੱਲ। ਇਹ ਗੱਬਣਾ ਆ ਗਈਆਂ।
ਹਾਂ ਬਈ, ਇਹਨਾਂ ਜੋ ਆ ਬੱਚੀ ਸੂਈ ਹੋਈ ਆ ਕੱਲੀ, ਬਾਕੀ ਸਾਰੀਆਂ ਵਹਿੜਾਂ ਇਹ ਗੱਭਣਾਂ ਹੀ ਨੇ।
ਠੀਕ ਆ ਗੱਲ। ਠੀਕ ਆ ਗੱਲ। ਤੇ ਇਹਦੀ ਕੀ ਡਿਟੇਲ ਜਿਹੜੀ ਸੂਈ ਹੋਈ ਆ?
ਪਹਿਲਾਂ ਆਪਾਂ ਗੱਭਣ ਇਧਰੋਂ ਖੜੀ ਆ ਬਈ, ਆਹ ਦਿਖਾ ਦਈਏ।
ਆ ਇਹ ਇੱਥੋਂ ਕਰ ਲੈ ਸ਼ੁਰੂਆਤ। ਇਹ ਗੱਬਣ ਆ ਗਈ।
ਹਾਂ, ਗੱਭਣ ਆ ਬਈ।
ਇਹ ਕਿਆ ਇੱਕ ਦਿਨ ਕੱਢਦੀ ਆ?
ਇਹਦਾ ਹਜੇ ਹਫਤਾ ਪਿਆ ਬਈ।
ਠੀਕ ਆ ਗੱਲ। ਇਹਦਾ ਸੂਆ ਕਿਹੜਾ ਰਹੂਗਾ?
ਸੂਆ ਤੀਜਾ ਬਈ।
ਸੂਆ ਤੀਜਾ, ਇੱਕ ਹਫਤਾ ਬਾਕੀ। ਤੇ ਦੁੱਧ ਕਿੰਨਾ ਕੁ ਦੱਸਿਆ ਇਹਦਾ?
ਦੁੱਧ ਬਈ ਚੌਵੀ ਕਿਲੋ ਦੱਸਿਆ ਮਾਲਕ ਨੇ, ਬਾਕੀ ਕੇਰ ਦਾ ਹੈਗਾ।
ਠੀਕ ਆ ਗੱਲ। ਕਮਾਲ ਕਮਾਲ, ਇੱਥੋਂ ਕਮਾਲ। ਸੀਮਨ ਤਾਂ ਨਹੀਂ ਪਤਾ ਕਿਹੜਾ ਲੱਗਿਆ?
ਨਹੀਂ ਬਈ, ਸੀਮਨ ਦਾ ਮੈਨੂੰ ਕਿਸੇ ਗਾਂ ਦਾ ਵੀ ਨਹੀਂ ਪਤਾ ਹੈਗਾ। ਇੱਕ ਗਾਂ ਆਪਣੇ ਕੋਲੇ ਕੱਚੀ ਵਹਿੜ ਖੜੀ ਆ, ਵਿਚਾਲੇ ਦਿਖਾਵਾਂਗੇ, ਉਹਦੀ ਫੁੱਲ ਡਿਟੇਲ ਆਪਣੇ ਕੋਲੇ।
ਠੀਕ ਆ ਜੀ।
ਆਪਾਂ ਕਿਸੇ ਦਾ ਵੀ ਝੂਠ ਬੋਲ ਕੇ ਨਹੀਂ ਜਾਨਵਰ ਵੇਚਣਾ ਕੋਈ, ਵੀ ਇਹਦੇ ਆਹ ਲੱਗਿਆ, ਇਹਦੇ ਆਹ ਲੱਗਿਆ, ਉਹਦਾ ਕੋਈ ਬੈਨੀਫਿਟ ਨਹੀਂ ਨਿਕਲਦਾ ਮੁੜ ਕੇ।
ਠੀਕ ਆ ਜੀ। ਜੇ ਕੋਈ ਭਰਾ ਗੱਬਣ ਆਨਲਾਈਨ ਮੰਗਾਉਂਦਾ, ਥਣਾ ਥੁਣਾ ਦੀ ਗਾਰੰਟੀ ਰਹੂਗੀ? ਭਾਰ ਭਾਰ ਬੋਝ
ਥਣਾਂ ਦੀ ਫੁੱਲ ਗਾਰੰਟੀ ਹੋ, ਜਿਹੜੀ ਚੀਜ਼ ਦੀ ਆਪਾਂ ਗਾਰੰਟੀ ਲੈ ਸਕਦੇ ਹਾਂ ਬਾਈ।
ਭਾਰ ਬੋਝ ਦੀ?
ਹਾਂ, ਭਾਰ ਬੋਝ ਦੀ, ਥਣਾਂ ਦੀ ਆਪਣੀ ਫੁੱਲ ਗਾਰੰਟੀ ਹੋਊਗੀ।
ਇਹਦਾ ਕੀ ਰੇਟ ਰਹੂ? ਇਹਦਾ ਰੇਟ ਇਹਦਾ ਰੇਟ ਕੀ ਰਹੂ ਜੱਗੀ?
ਇਹ ਪਝੱਤਰ ਹਜ਼ਾਰ ਦੀ ਵਹਿੜ ਦੇ ਦਿਆਂਗੇ ਬਾਈ ਜੀ।
ਆਹ ਵੱਛੀ ਕਿੰਨੇ ਦੇ ਦਾਂਗੇ?
ਇਹ ਬੱਚੀ ਸੂਈ ਹੋਈ ਆ ਬਾਈ ਤਾਜੀ, ਬੱਚੀ ਤਾਂ ਆਪਣੀ ਉੱਚੀ ਲਈ ਹੋਈ ਆ।
ਠੀਕ ਹੈ।
ਇਹ ਪਿਓਰ ਦੋ ਦੰਦ ਆ ਜਮਾ।
ਠੀਕ ਹੈ।
ਇਹਦੇ ਪਿਛਲੇ ਐਤਵਾਰ ਨੂੰ ਆਪਣੇ ਕੋਲ ਆਈ ਸੀ, ਇਹਦੇ ਨਾਲ ਲਾਉਣ ਲੱਗਿਆ ਤੋਂ ਸੱਟ ਵੱਜ ਗਈ ਸੀ ਗਿੱਟੇ ਤੇ ਮਾੜੀ ਜੀ।
ਠੀਕ ਹੈ, ਥੋੜਾ ਸੁੱਜ ਰਿਹਾ ਹਨਾ।
ਹਾਂ, ਸੁੱਜ ਰਿਹਾ ਜ਼ਖਮ ਆ ਥੋੜਾ ਜਿਹਾ, ਜਿਵੇਂ ਉਹ ਨਾ ਬਾਡੀ ਟੁੱਟੀ ਵੀ ਸੀ ਗੱਡੀ ਦੀ, ਉਧਰੋਂ ਕਿਰਾਏ ਤੇ ਕਰਾ ਕੇ ਲਏ ਸੀ, ਉਹਦੇ ਵਿੱਚ ਦੀ ਪੈਰ ਨਿਕਲ ਗਿਆ ਸੀ ਇਹਦਾ।
ਠੀਕ ਹੈ। ਓਕੇ,
ਇਹਦੇ ਮਗਰ ਬੱਚੀ ਆ ਜਰਸੀ ਬਹੁਤ ਵਧੀਆ।
ਠੀਕ ਹੈ ਗੱਲ। ਇਹਦੇ ਕਿੰਨੇ ਪੈਸੇ ਅੱਜ?
ਬਾਈ ਪਚਵੰਜਾ ਹਜ਼ਾਰ ਦੀ ਦੇ ਦਾਂਗੇ ਬਾਈ।
ਦੰਦੋਂ ਦੁੱਗੀ।
ਹਾਂ, ਦੰਦੋਂ ਦੁੱਗੀ, ਮੇਰੀ ਪਝੱਤਰ ਦੀ ਖਰੀਦ ਆ ਇਹ।
ਠੀਕ ਆ। ਤੇ ਹੁਣ ਲੱਭੀ ਆ ਕਰਾ ਦੇ ਜੇ ਕੋਈ, ਇਹਦੀ ਕੀ ਗੱਲਬਾਤ ਆ?
ਇਹਦੇ ਬਾਈ ਐ ਮੰਨ ਵੀ ਅਠਾਰਾਂ ਤੋਂ ਵੀਹ ਦਿਨ ਪਏ ਨੇ।
ਘੱਟੋ ਘੱਟ।
ਹਾਂ, ਇਹ ਦੋਨੇ ਵਹਿੜਾਂ ਇੱਕੋ ਹੀ ਫਾਰਮ ਚੋਂ ਆਈਆਂ ਨੇ ਆਪਣੇ ਕੋਲ। ਜਿਹੜੇ ਵੀਰਾਂ ਨੇ ਫਾਰਮ ਵਾਸਤੇ ਵਹਿੜਾਂ ਪਾਉਣੀਆਂ ਨੇ, ਉਹਨਾਂ ਲਈ ਪੂਰਾ ਬੈਨੀਫਿਟ ਆ ਇਹ।
ਠੀਕ ਹੈ। ਠੀਕ ਹੈ, ਆ ਵੀ ਮਜ਼ਬੂਤ ਵਾਲੀ ਆ ਨਾ।
ਪੂਰੀਆਂ ਟੌਪਰ ਵਹਿੜਾਂ ਨੇ ਬਾਈ। ਇਹਦਾ ਤਾਂ ਪੱਚੀ ਕਿਲੋ ਦੁੱਧ ਦਿੱਤਾ ਹੋਇਆ, ਉਹਦਾ ਅਠਾਈ ਕਿਲੋ ਦੁੱਧ ਦਿੱਤਾ ਹੋਇਆ।
ਠੀਕ ਹੈ ਜੀ। ਇਹਨਾਂ ਦਾ ਰੇਟ ਕੀ ਰਹੂਗਾ?
ਇਹਨਾਂ ਦਾ ਜਿਹੜਾ ਰੇਟ ਆ ਬਈ, ਆਹ ਬੱਚੀ ਤਾਂ ਇੱਕ ਪੰਜ ਦੀ ਦੇ ਦਾਂਗੇ, ਉਹ ਵਹਿੜ ਦੇ ਦਾਂਗੇ ਅੱਸੀ ਹਜ਼ਾਰ ਦੀ।
ਠੀਕ ਹੈ ਜੀ। ਉਹ ਅੱਸੀ ਦੇ ਦਾਂਗੇ।
ਹਾਂ
ਇਹਦੀ ਕੀ ਗੱਲਬਾਤ ਆ?
ਹਾਂ, ਇਹ ਕ੍ਰੋਸ ਵਹਿੜ ਆ ਗਈ ਬਈ, ਠੰਡੀ ਠੰਡੀ ਬਹੁਤ ਆ ਗਈ।
ਆ ਥਣ ਥੁਣਾ
ਜਿਵੇਂ ਕੋਈ ਛੋਟੇ ਜ਼ਿਮੀਦਾਰ ਭੈਣ ਭਰਾ, ਕੋਈ ਡੈਰੀ ਵਾਲੇ ਹੁੰਦੇ ਵੀ ਆਪਣੇ ਬਈ ਮੱਝਾਂ ਸੂਣ ਵਾਲੀਆਂ ਨੇ, ਆਪਾਂ ਤਾਂ ਚੌਦਾਂ ਪੰਦਰਾਂ ਕਿਲੋ ਵਾਲੀ ਗਾਂ ਚਾਹੀਦੀ ਆ।
ਆ ਠੰਡੀ ਪੂਰੀ ਹੈ ਨਾ।
ਆ ਲਓ, ਥਣ ਮੱਝਾਂ ਨਾਲ ਦਾ ਲੱਗਿਆ ਤੇ ਠੰਡੀ ਬਰਫ ਵਰਗੀ ਆ ਜਮਾ।
ਆ ਥਣ ਮੱਝਾਂ ਨਾਲ ਦੀ ਲੱਗਿਆ ਨਾ। ਕਿੰਨੇ ਕੁ ਦਿਨ ਕੱਢਦੀ ਆ?
ਦਿਨ ਕੱਢ ਜੂਗੀ ਪੰਜ ਚਾਰ ਵੀਰੇ, ਹਜੇ ਹਫਤਾ ਵੀ ਕੱਢ ਸਕਦੀ ਆ। ਠੰਡੀ ਦਾ ਤੂੰ ਐ ਮੰਨ ਲਾ ਯਾਰ, ਚਾਹੇ ਥੱਲੇ ਲੇਟੀ ਜਾ ਇਹਦੇ ਲੈ।
ਕਿੰਨਾ ਕੁ ਦੁੱਧ, ਕਿੰਨਾ ਦੁੱਧ ਪਾ ਦੂਗੀ ਇਹ?
ਦੁੱਧ ਬਾਈ ਬਾਰਾਂ ਕਿਲੋ ਦੱਸਿਆ ਪਹਿਲਣ ਦਾ, ਮੱਝ ਵਰਗਾ ਹੀ ਪਾਊਗੀ।
ਮੱਝ ਵਰਗਾ ਹੀ ਪਾ ਦੂਗਾ ਨਾ।
ਐ ਮੰਨ ਵੀ ਐਤਕੀ ਚੌਦਾਂ ਕੱਢ ਸਕਦੀ ਹੈ, ਜਿੰਦ ਜਾਨ ਵਧੀਆ ਹੈਗੀ।
ਠੀਕ ਆ ਗੱਲ। ਰੇਟ ਕੀ ਰਹੂਗਾ ਇਹਦਾ?
ਪੰਤਾਲੀ ਹਜ਼ਾਰ ਦੀ ਦੇ ਦਾਂਗੇ ਬਾਈ।
ਇਹਦੀ ਕੀ ਗੱਲਬਾਤ ਆ?
ਇਹ ਵੀ ਕੱਚੀ ਹੈ ਬਾਈ, ਪੰਦਰਾਂ ਦਿਨਾਂ ਦੀ ਹਜੇ।
ਇਹ ਕਿਹੜੀ ਆ ਗਈ? ਸਾਹੀਵਾਲ ਆ।
ਠੰਡੀ ਠੁੰਡੀ ਵੀ ਸਾਹੀਵਾਲ ਚ ਆ ਗਈ ਬਾਈ।
ਸਾਹੀਵਾਲ ਠੰਡੀਆਂ ਘੱਟ ਹੀ ਮਿਲਦੀਆਂ ਨਾ,
ਆ ਲੈ ਆ ਲੈ ਬਾਈ, ਮੈਂ ਕਿਹਾ ਜੇ ਜਵਾਕ ਥੱਲੇ ਉੱਤੇ ਲਿਟੀ ਜਾਣ ਯਾਰ।
ਉਹ ਸੀ ਇੰਨੀ ਗਰਮ ਵਾਲਾ।
ਐਨ ਸੂਆ ਦੂਜਾ ਬਾਈ,
ਸੂਆ ਇਹਦਾ ਜੱਗੀ? ਦੂਜਾ ਸੂਆ। ਕਿੰਨੇ ਦਿਨ ਕੱਢਦੀ ਆ?
ਦਿਨ ਪੰਜ ਚਾਰ ਇਹ ਵੀ ਕੱਢ ਦੂਗੀ ਬਾਈ, ਹਜੇ ਹਫਤਾ ਵੀ ਲੈ ਸਕਦੀ ਹੈ ਤਾਂ।
ਕਿੰਨੇ ਪੈਸੇ ਇਹਦੇ?
ਇਹ ਚਾਲੀ ਹਜ਼ਾਰ ਦੀ ਦੇ ਦਾਂਗੇ ਬਾਈ।
ਉਹ ਪੰਤਾਲੀ ਦੀ। ਜੇ ਕੋਈ ਦੋਨੇ ਲੈਂਦਾ ਹੋਇਆ ਯਾਰ ਇਹ ਚਾਲੀ ਆਪਣੇ ਆ ਚਾਲੀ ਚਾਲੀ ਦੀ ਹੋ ਗਈ।
ਉਹ ਪੰਤਾ ਪੰਜ ਹਜ਼ਾਰ ਛੋੜ ਕਰ ਦਾਂਗੇ ਦੋਨਾਂ ਚ। ਹਾਂ, ਚਾਲੀ ਚਾਲੀ ਦੇ ਦੇ ਦਾਂਗੇ।
ਠੀਕ ਆ ਗੱਲ। ਇੱਧਰਲੇ ਬੰਨੇ ਆ ਸੱਜਣੋ ਤੁਹਾਨੂੰ ਤਿੰਨ ਲੱਗਿਆ ਮੱਝਾਂ ਦਿਖਾਉਣ ਤੇ ਗੱਲਬਾਤ ਬਾਈ ਨਾਲ ਨਾ ਇੱਕ ਨੰਬਰ ਵਾਲੀ ਦੀ ਕਰ ਲੈਣਾ ਜੱਗੀ, ਕਿਹੜਾ ਸੂਆ, ਕਿੰਨੇ ਦਿਨ ਕੱਢਦੀ ਆ?
ਸੂਆ ਬਾਈ ਜੀ ਦੂਜਾ ਗਾ, ਪਲੂਣ ਦਾ ਦੁੱਧ ਗਿਆਰਾਂ ਕਿਲੋ ਦਿੱਤਾ ਹੋਇਆ, ਆਪਾਂ ਕੋਈ ਸੋਲਾਂ ਜਾਂ ਅਠਾਰਾਂ ਵੀਹ ਕਹਿ ਕੇ ਕੋਈ ਨਹੀਂ ਦੇਣੀ ਬਾਈ।
ਤੋਰ ਖੋਲ ਕੇ ਫਿਰ।
ਕੋਈ ਹਰਿਆਣੇ ਦੀ ਨਹੀਂ, ਕੋਈ ਰਾਜਸਥਾਨ ਦੀ ਨਹੀਂ, ਬਿਲਕੁਲ ਪੰਜਾਬ ਦੀ ਆ।
ਪੰਜਾਬ ਦੀ ਆ।
ਨਾਲ ਹੀ ਸਾਡੇ ਇੱਥੋਂ ਪੰਦਰਾਂ ਕਿਲੋਮੀਟਰ ਪਿੰਡ ਆ ਨੰਗਲ, ਉੱਥੋਂ ਲਈ ਆ ਝੋਟੀ ਇਹ।
ਠੀਕ ਆ ਗੱਲ। ਆ ਪਿਓਰ ਪੰਜਾਬ ਦੀ ਆ। ਬਾਈ ਕਹਿੰਦਾ ਸੂਆ ਸੂੰਦੀ ਆ ਦੂਜਾ ਤੇ ਪਹਿਲਣ ਦਾ ਮਿਲਕ ਰਿਕਾਰਡ ਹੈਗਾ ਗਿਆਰਾਂ ਲੀਟਰ ਦੇ ਲਗਭਗ, ਤੇ ਬਾਕੀ ਜਾਨ ਜੂਨ ਚੰਗੀ ਆ, ਸਮੀ ਸੁਮੀ ਚੰਗੀ ਆ ਹਰੇਕ ਪੱਖ ਤੋਂ। ਤੇ ਕਿੰਨੇ ਦਿਨ ਕੱਢਦੀ ਆ ਜੱਗੀ?
ਇੱਕ ਹਫ਼ਤਾ ਪਿਆ ਬਾਈ ਇਹਦਾ।
ਇੱਕ ਹਫਤਾ ਪੈਂਡਿੰਗ ਆ।
ਹਾਂ, ਦੰਦਾਂ ਦੀ ਇਹ ਚੌਗੀ ਆ ਹਜੇ, ਖੀਰੀ ਸੂਈ ਹੋਈ ਆ ਪਹਿਲਾਂ।
ਕਿੰਨਾ ਕੁ ਦੁੱਧ ਪਾ ਸਕਦੀ ਆ? ਓਕੇ, ਚਾਰ ਦੰਦ।
ਐਨ ਪਿਓਰ ਮੂੰਹ ਪੱਟ ਕੇ ਆਪਾਂ ਉੱਥੇ ਮੰਨ ਲਾ ਵੀ ਦਰਖਤ ਨਾਲ ਲਾ ਕੇ ਦੰਦ ਦੇਖ ਕੇ ਫੇਰ ਲੈ ਕੇ ਆਏ ਆ।
ਕੇਰਾਂ ਹੋਰ ਘੁਮਾ ਦੇ ਫਿਰ, ਘੁਮਾ ਦੇ ਘੁਮਾ ਦੇ, ਕੇਰਾਂ ਹੋਰ ਘੁਮਾ ਦੇ। ਇੱਥੋਂ ਕਰ ਸਕਦੇ ਹੋ ਚੈੱਕ ਕੁਆਲਿਟੀ, ਇੱਥੇ ਤੋਂ ਕਰ ਲਿਓ ਚੈੱਕ।
ਆਰਡਰ ਕੁਆਲਿਟੀ ਦੀ ਤਾਂ ਐਨ ਪੂਰੀ ਟੌਪਰ ਹੀ ਆ ਯਾਰ, ਕਿਸੇ ਪਾਸੇ ਵੀ ਹੱਥ ਧਰਾ ਨਹੀਂ ਹੈਗੀ ਭੋਰਾ ਵੀ।
ਠੀਕ ਆ ਗੱਲ। ਘੁਮਾ ਲਾ ਬਾਈ ਇੱਥੋਂ। ਇੱਕ ਹਫ਼ਤੇ ਦੇ ਲਗਭਗ ਕੱਢਦੀ ਆ।
ਇੱਕ ਹਫ਼ਤਾ ਕੱਢ ਦੂ ਬਾਈ, ਜਿਹੜਾ ਮਾਲਕ ਨੇ ਦੱਸਿਆ ਇੱਥੇ ਦੋ ਦਿਨ ਪਹਿਲਾਂ ਵੀ ਸੂ ਸਕਦੀ ਹੈ ਆਪਣੇ ਕੋਲੇ, ਚਾਰ ਦਿਨ ਜੀ ਲਾ ਲੈ ਤਾਂ ਉੱਤੇ ਵੀ ਲੈ ਸਕਦੀ ਆ।
ਠੀਕ ਆ ਗੱਲ। ਠੀਕ ਆ ਗੱਲ। ਠੀਕ ਆ ਗੱਲ। ਆ ਲੈ ਚੱਲ, ਲੈ ਚੱਲ, ਅੰਦਰਲੇ ਬੰਨੇ ਲੈ ਚੱਲ। ਆ ਦੰਦੋਂ ਬਾਈ ਕਹਿੰਦਾ ਰਹੂਗੀ ਚੌਗੀ, ਇੱਕ ਹਫ਼ਤਾ ਕੱਢਦੀ ਆ, ਗਿਆਰਾਂ ਬਾਰਾਂ ਕਿਲੋ ਦਾ ਮਿਲਕ ਰਿਕਾਰਡ ਆ ਗਿਆ। ਤੇ ਜੱਗੀ ਬਾਈ ਰੇਟ ਕੀ ਰਹੂਗਾ ਇਹਦਾ ਫਿਰ?
ਰੇਟ ਬਾਈ ਜੀ ਇੱਕ ਪੰਦਰਾਂ ਦੀ ਦੇ ਦਾਂਗੇ ਵੀਰੇ, ਪੰਦਰਾਂ ਹਜ਼ਾਰ ਦੀ।
ਇੱਕ ਲੱਖ ਤੇ ਪੰਦਰਾਂ ਹਜ਼ਾਰ ਦੀ।
ਕੋਈ ਆਪਾਂ ਡੇਢ ਨਹੀਂ ਮੰਗਣਾ, ਕੋਈ ਦੋ ਨਹੀਂ ਮੰਗਣਾ, ਪਰ ਇੰਨੀ ਗੱਲ ਆ, ਜਿਹੜੀਆਂ ਹਰਿਆਣੇ ਦੀਆਂ ਆਪਾਂ ਕਹਿ ਦਿੰਦੇ ਆ, ਹਰਿਆਣੇ ਵਾਲੀਆਂ ਨੂੰ ਵੀ ਬਾਤ ਪਾਊਗੀ।
ਠੀਕ ਆ ਗੱਲ। ਹਾਂਜੀ,
ਇੱਕ ਪਾਸੇ ਹਰਿਆਣੇ ਵਾਲੀ ਲੈ ਕੇ ਬੰਨ ਲਓ, ਇੱਕ ਪਾਸੇ ਇਹਨੂੰ ਬੰਨ ਲੈ ਵੀਰ।
ਠੀਕ ਆ ਗੱਲ। ਤੇ ਇਹਦੀ ਕੀ ਡਿਟੇਲ ਆ? ਦੋ ਨੰਬਰ ਵਾਲੀ ਤਾਜੀ ਸੂਈ ਆ।
ਇਹ ਤਾਜੀ ਸੂਈ ਆ ਬਾਈ, ਇਹ ਪਰਸੋਂ ਸੂਈ ਆ,
ਠੀਕ ਆ ਗੱਲ। ਤੇ ਆਹ ਕੱਟੀ ਦਾ ਨਾ ਆਰਡਰ ਇੱਥੋਂ ਕਰ ਲਿਓ ਚੈੱਕ, ਜਦੋਂ ਗੋਬਰ ਕਰਦੀ ਆ ਲੇਵਾ ਬਹੁਤ ਸੋਹਣਾ ਬਣਾਊਗੀ, ਦੰਦੋਂ ਚੌਗੀ ਰਹੂਗੀ ਇਹ। ਹਫਤਾ ਪੈਂਡਿੰਗ, ਰੇਟ ਬਿਲਕੁਲ ਜਾਇਜ਼ ਆ। ਇਹ ਆ ਗਈ ਬਾਈ ਕਹਿੰਦਾ ਤਾਜੀ ਸੂਈ। ਇਹਦਾ ਸੂਆ ਜੱਗੀ?
ਪਹਿਲਣੀ ਆ ਬਾਈ ਜੀ।
ਪਹਿਲਾ ਸੂਆ।
ਹਾਂ, ਦੰਦ ਇਹਦੇ ਦੇਖੇ ਨਹੀਂ ਆਪਾਂ, ਦੁੱਗੀ ਚੌਗੀ ਇਹ ਹੋਊਗੀ।
ਠੀਕ ਆ ਗੱਲ। ਕਿੰਨੇ ਦਿਨ ਦੀ ਸੂਈ ਹੋਗੀ?
ਪਰਸੋਂ ਹੀ ਸੂਈ ਆ ਵੀਰੇ, ਆਪਣੇ ਕੋਲੇ ਸੂਈ ਆ, ਜੇਰ ਜੱਪੇ ਦੀ ਸਾਫ ਆ, ਕੱਟੀ ਦਿੱਤੀ ਆ ਇਹਨੇ।
ਪਰਸੋਂ ਦੀ। ਓਕੇ, ਕਿੰਨੀ ਕੁ ਬੋਲੀ ਆ ਇਹਦੇ ਕੋਲੇ?
ਬੌਲੀ ਹੋਊਗੀ ਅੱਠ ਕਿਲੋ ਬਾਈ ਹੁਣ, ਜਿਹੜੀ ਚੋਣ ਦੀ ਆ।
ਅੱਠ ਡੰਗ ਤੋਂ ਡੰਗ।
ਹਾਂ, ਡੰਗ ਤੋਂ ਡੰਗ, ਚਾਹੇ ਅਗਲਾ ਚਾਰ ਡੰਗ ਚੋਲੇ ਆਪਣੇ ਕੋਲੇ।
ਠੀਕ ਆ ਗੱਲ।
ਹਾਂ, ਡੰਗ ਤੋਂ ਡੰਗ ਬਾਈ ਕਹਿੰਦਾ ਤਸੱਲੀ ਕਰਾ ਦਿਆਂਗੇ। ਦੋ ਟਾਈਮ ਚਾਰ ਟਾਈਮ ਚੋਲੇ ਚਾਹੇ। ਤੇ ਨਾਲ ਇਹਦੇ ਆ ਗਈ ਕੱਟੀ, ਕੱਟੀ ਚੈੱਕ ਕਰਾ ਦੇਣਾ ਤੁਹਾਨੂੰ ਇਧਰਲੇ ਬੰਨਿਓ। ਤੇ ਕਿੰਨੇ ਪੈਸੇ ਜੱਗੀ ਇਹਦੇ?
ਪਚਾਸੀ ਹਜ਼ਾਰ ਦੀ ਦੇ ਦਾਂਗੇ ਬਾਈ।
ਸਾਈਡ ਸੱਪਾ ਤਾਂ ਨਹੀਂ ਕਰਦੀ?
ਐਨ ਭੋਰਾ ਵੀ ਨਹੀਂ ਬਾਈ, ਜਿਹੜੀ ਚੀਜ਼ ਆ ਬਸ ਆ ਸਾਹਮਣੇ ਹੀ ਆ, ਆਹੀ ਕੁਛ ਆ। ਨਾ ਕੋਈ ਇਦੋਂ ਸ਼ੈਡ ਦਿਖਾਵੇ, ਨਾ ਇਦੋਂ ਕੋਈ ਥਣ ਮੋਟੇ ਕਰੇ, ਕਿਉਂਕਿ ਇਦੋਂ ਤੇਰੇ ਆਉਣ ਤੋਂ ਪਹਿਲਾਂ ਮੈਂ ਬੱਚਾ ਲਾ ਕੇ ਮਣੀ ਪਸ਼ਮਾ ਕੇ ਹਟਿਆ ਸੀ, ਕਿਉਂਕਿ ਚਵਾ ਪਸ਼ਮਾ ਦਾ ਪਤਾ ਲੱਗਦਾ ਡੰਗਰ ਦਾ।
ਠੀਕ ਆ ਗੱਲ, ਠੀਕ ਆ ਗੱਲ। ਇਹ ਦੇ ਦਾਂਗੇ ਪਚਾਸੀ ਦੀ ਤੇ ਆਹ ਕੱਟੀ ਦੇ ਦਾਂਗੇ ਇੱਕ ਪੰਦਰਾਂ ਦੀ।
ਇੱਕ ਪੰਦਰਾਂ ਦੀ ਬਾਈ।
ਜੇ ਕੋਈ ਜੋੜਾ ਲੈਂਦਾ ਦੋਨੇ
ਹਾਂ, ਜੋੜਾ ਕੋਈ ਗੱਲ ਨਹੀਂ, ਮਾਨ ਕਰ ਦਿਆਂਗੇ ਬਾਈ ਜੋੜੇ 'ਚ।
ਕਰ ਦਿਆਂਗੇ।
ਹਾਂ ਹਾਂ, ਇਹ ਬਾਈ ਢਾਈ ਮਹੀਨਿਆਂ ਦੀ ਗੱਭਣ ਹੈਗੀ, ਚੈੱਕ ਪਾਸ, ਛੇ ਕਿਲੋ ਦੁੱਧ ਹੈਗਾ,
ਆਈ ਦੀ ਕੀ ਡਿਟੇਲ ਆ ਤਿੰਨ ਨੰਬਰ ਵਾਲੀ ਦੀ ਫਿਰ? ਚੈੱਕ ਪਾਸ ਆ ਜਾ ਲੈ ਆ। ਬੱਚਾ ਇਹਦੇ ਨਾਲ ਮਿਲਦੀ ਕਿਵੇਂ ਆ?
ਬੱਚਾ ਹੈ ਨਹੀਂ ਬਾਈ। ਮਿਲਦੀ ਉੱਥੇ ਦਾ ਚਾਟ ਤੇ ਮਿਲਦੀ ਸੀ ਬਾਈ ਦੋਨੇ ਟਾਈਮ, ਆਪਣੇ ਕੋਲ ਤਾਂ ਟੀਕਾ ਹੀ ਲਵਾਉਂਦੀ ਆ
ਹਾਂਜੀ, ਠੀਕ ਹੈ ਗੱਲ। ਢਾਈਆਂ ਮਹੀਨਿਆਂ ਦੀ ਚੈੱਕ ਪਾਸ, ਛੇ ਕਿਲੋ ਦੁੱਧ ਹਾਜ਼ਰ, ਦੋਨੇ ਟਾਈਮ ਮਿਲਦੀ ਆ।
ਦੋਨੇ ਟਾਈਮ ਬਾਈ।
ਕਮਾਲ ਆ ਬਾਈ ਇੱਥੋਂ। ਕੱਦ ਕਾਠ ਚੰਗਾ, ਸੂਆ ਕਿਹੜਾ?
ਪਹਿਲਾਂ ਨਹੀਂ ਸੂਈ ਹੋਈ ਆ ਬਾਈ, ਦੂਜੇ ਵਾਸਤੇ ਗੱਭਣ
ਦੂਜੇ ਵਾਸਤੇ ਢਾਈਆਂ ਮਹੀਨਿਆਂ ਦੀ ਗੱਭਣ ਆ, ਪਹਿਲਣ ਸੂਈ ਵੀ ਆ। ਬਾਈ ਕਹਿੰਦਾ ਛੇ ਕਿਲੋ ਦੁੱਧ ਆ, ਢਾਈਆਂ ਮਹੀਨਿਆਂ ਦੀ ਚੈੱਕ ਪਾਸ ਆ। ਉਹ ਚੈੱਕ ਪਾਸ ਨਾ ਤੁਸੀਂ ਬਾਈ ਕੋਲੋਂ ਆ ਕੇ ਕਰਾ ਕੇ ਵੀ ਲਿਜਾ ਸਕਦੇ ਹੋ।
ਬਾਈ। ਆਪਣੇ ਕੋਲੇ ਪ੍ਰੋਪਰ ਡਾਕਟਰ ਦੀ ਵੀਡੀਓ ਹੈਗੀ ਆ ਪ੍ਰੋਪਰ, ਕਿਉਂਕਿ ਆਪਾਂ ਉਥੋਂ ਚੈੱਕ ਕਰਾ ਕੇ ਲੈ ਕੇ ਆਏ ਆ।
ਕੱਦ ਕਾਠ ਚੰਗਾ।
ਮੈਂ ਤਕਰੀਬਨ ਜਿਹੜਾ ਵੀ ਤੋਕੜ ਗੱਭਣ ਡੰਗਰ ਲੈ ਕੇ ਆਉਂਦਾ, ਮੈਂ ਮਾਲਕ ਦੇ ਘਰੋਂ ਚੈੱਕ ਕਰਾ ਕੇ ਲੈ ਕੇ ਆਉਂਦਾ।
ਠੀਕ ਆ ਗੱਲ। ਤੇ ਇਹਦਾ ਇਹਦਾ ਰੇਟ ਕੀ ਰਹੂਗਾ?
ਬਾਕੀ ਕੋਈ ਵੀ ਭੈਣ ਭਰਾ ਆਪ ਦਾ ਡਾਕਟਰ ਲਿਆ ਸਕਦਾ ਹੈਗਾ ਆਪਾਂ ਨੂੰ।
ਇਹ ਇਹਦਾ ਰੇਟ ਕੀ ਰਹੂਗਾ ਬਾਈ?
ਕੋਈ ਪੈਂਹਠ ਹਜ਼ਾਰ ਦੀ ਦੇ ਦਾਂਗੇ ਬਾਈ, ਪੈਂਹਠ ਦੀ।
ਕਿੰਨੇ ਦੀ? ਪੈਂਹਠ ਦੀ ਇਹ ਦੇ ਦਾਂਗੇ।
ਹਾਂ, ਅਠਾਨਵੇਂ ਇੱਕ ਸੌ ਤਰਵੰਜਾ ਉਨਾਹਠ ਇੱਕ ਸੌ ਸੱਤ,
ਨੰਬਰ ਬੋਲ ਦਿਓ ਜੀ। ਅਠਾਨਵੇਂ ਇੱਕ ਤਰਵੰਜਾ ਉਨਾਹਠ ਇੱਕ ਸੌ ਸੱਤ ਬਾਈ ਦਾ ਨੰਬਰ ਆ।
ਉਨਾਹਠ ਇੱਕ ਸੌ ਸੱਤ ਬਾਈ।
ਸ਼ਹਿਰ ਬਰਨਾਲਾ, ਤਹਿਸੀਲ ਵੀ ਤੇ ਜ਼ਿਲ੍ਹਾ ਵੀ ਬਰਨਾਲਾ ਹੀ ਰਹੂਗਾ। ਜੱਗੀ ਡੇਅਰੀ ਫਾਰਮ ਆ ਗਿਆ, ਬੱਤੀਆਂ ਦੇ ਬਿਲਕੁਲ ਨੇੜੇ ਆ। ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ, ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ।